ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਬਹੁਤ ਟੇਸਟੀ ਪਕੌੜੇ। ਤੇ ਇੱਥੇ ਮੈਂ ਬ੍ਰੈਡ ਲਈ ਸੀ ਤੇ ਬ੍ਰੈਡ ਦੇ ਅਸੀਂ ਲੰਬੇ ਲੰਬੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਪੀਸਾਂ ਦੇ ਵਿੱਚ ਕੱਟ ਦੇਵਾਂਗੇ ਤੇ ਇਹ ਪਕੌੜੇ ਬਹੁਤ ਟੇਸਟੀ ਬਣ ਕੇ ਤਿਆਰ ਹੋਣਗੇ। ਤੇ ਤੁਸੀਂ ਇਸ ਤਰ੍ਹਾਂ ਵੀ ਨਹੀਂ ਬ੍ਰੈਡ ਨੂੰ ਕਰਨਾ, ਤੁਸੀਂ ਇਹਦਾ ਚੂਰਾ ਵੀ ਬਣਾ ਸਕਦੇ ਹੱਥ ਦੇ ਨਾਲ ਹੀ। ਤੇ ਇਹਦਾ ਆਪਾਂ ਬਣਾਵਾਂਗੇ ਮਿਕਸੀ ਦੇ ਵਿੱਚ ਇਹਦਾ ਬ੍ਰੈਡ ਦਾ ਪਾਊਡਰ। ਤੇ ਇੱਥੇ ਮੈਂ ਸਾਰੀਆਂ ਬ੍ਰੈਡਾਂ ਨੂੰ ਇਸੇ ਤਰ੍ਹਾਂ ਹੀ ਕੱਟ ਲਵਾਂਗੀ। ਤੇ ਇੱਥੇ ਮੈਂ ਸਾਰੀਆਂ ਬ੍ਰੈਡਾਂ ਨੂੰ ਕੱਟ ਲਿਆ ਸੀ ਤੇ ਹੁਣ ਆਪਾਂ ਮਿਕਸੀ ਜੱਗ ਵਿੱਚ ਪਾ ਦੇਵਾਂਗੇ ਤੇ ਇਹਦਾ ਬਣਾਵਾਂਗੇ ਆਪਾਂ ਬ੍ਰੈਡ ਦਾ ਕੈਰਮਲ। ਇੱਥੇ ਲਿਆ ਜੀ ਆਪਾਂ ਖੀਰਾ ਤੇ ਖੀਰੇ ਵਾਲੇ ਆਪਾਂ ਪਕੌੜੇ ਬਣਾਵਾਂਗੇ। ਤੇ ਖੀਰੇ ਨੂੰ ਆਪਾਂ ਇਸ ਤਰ੍ਹਾਂ ਥੋੜਾ ਜਿਹਾ ਕੱਟ ਕੇ ਤੇ ਇਹਦੇ ਆਪਾਂ ਜਿਹੜਾ ਕੌੜਾਪਨ ਕੱਢ ਦੇਵਾਂਗੇ ਇਸ ਤਰ੍ਹਾਂ ਇਹਨੂੰ ਮਸਲ ਕੇ। ਤੇ ਉੱਪਰੋਂ ਫਿਰ ਆਪਾਂ ਇਸ ਤਰ੍ਹਾਂ ਇਹਨੂੰ ਥੋੜਾ ਜਿਹਾ ਕੱਟ ਦੇਵਾਂਗੇ, ਜਿਹੜਾ ਇਹਨਾਂ ਦਾ ਕੌੜਾ ਹੋਊਗਾ ਉਹ ਨਿਕਲ ਜਾਏਗਾ ਕੌੜੇ ਦੀ। ਲੰਬਾ ਲੰਬਾ ਇਹਨੂੰ ਕੱਟ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਖੀਰੇ ਨੂੰ ਇਹਨੂੰ ਇਸ ਤਰ੍ਹਾਂ ਹੀ ਲੰਬਾ ਲੰਬਾ ਇਹਨਾਂ ਨੂੰ ਕੱਟਾਂਗੇ ਤੇ ਜਿੱਥੇ ਆਪਣੇ ਬੀਜ ਆ ਜਾਣਗੇ, ਬੀਜ ਨਹੀਂ ਅਸੀਂ ਇਹਨੂੰ ਐਡ ਕਰਨੇ। ਤੇ ਅਸੀਂ ਇਸ ਤਰ੍ਹਾਂ ਦੀਆਂ ਇਹਨੂੰ ਕੱਟ ਲੈਣੀਆਂ। ਤੇ ਹੁਣ ਮੈਂ ਇਹ ਵਾਲੀ ਸਾਈਡ ਤੇ ਵੀ ਇਹਨੂੰ ਕੱਟ ਦੇਵਾਂਗੀ। ਤੇ ਬਹੁਤ ਹੀ ਟੇਸਟੀ ਪਕੌੜੇ ਬਣਨਗੇ। ਤੇ ਮੈਂ ਇਹ ਇੱਕ ਵਾਰੀ ਪਹਿਲੇ ਵੀ ਬਣਾ ਲਏ ਸੀ ਤੇ ਬਹੁਤ ਜ਼ਿਆਦਾ ਸਾਰਿਆਂ ਨੂੰ ਪਸੰਦ ਆਏ ਸੀ ਪਕੌੜੇ। ਤੇ ਜਿਹੜਾ ਬਾਕੀ ਦਾ ਖੀਰਾ ਬਚ ਜਾਏਗਾ ਉਹਨੂੰ ਆਪਾਂ ਵੇਸਟ ਨਹੀਂ ਕਰਨਾ, ਉਹਨੂੰ ਆਪਾਂ ਖਾਣ ਦੇ ਵਿੱਚ ਇਹਨੂੰ ਹੀ ਵਰਤੋਂ ਕਰ ਦੇਵਾਂਗੇ। ਤੇ ਇੱਥੇ ਮੈਂ ਸਾਰਾ ਖੀਰਾ ਕੱਟ ਲਿਆ ਸੀ। ਤੇ ਹੁਣ ਅਸੀਂ ਇਹਦੇ ਇਹਦੇ ਲੰਬੇ ਲੰਬੇ ਸਾਈਜ਼ ਕਰ ਦੇਵਾਂਗੇ ਕੱਟ ਕੇ। ਇਸ ਤਰ੍ਹਾਂ ਦੇ ਨਾਲ ਮੈਂ ਸਾਰਿਆਂ ਨੂੰ ਲੰਬੇ ਕੱਟ ਲਵਾਂਗੀ।
ਖੀਰੇ ਨੂੰ ਮੈਂ ਇਸ ਤਰ੍ਹਾਂ ਦੇ ਇਹਨਾਂ ਦੇ ਸਾਈਜ਼ ਕਰ ਲਏ ਸੀ ਪਤਲੇ ਪਤਲੇ। ਇੱਥੇ ਲਿਆ ਸੀ ਆਪਾਂ ਕੱਦੂਕਸ਼ ਤੇ ਇਹਦੇ ਵਿੱਚ ਇਹ ਕੱਦੂਕਸ਼ ਨਾਲ ਆਪਾਂ ਆਲੂਆਂ ਨੂੰ ਗ੍ਰੇਟ ਕਰ ਲਵਾਂਗੇ। ਤੇ ਜੇ ਤੁਸੀਂ ਆਲੂ ਨਾ ਵੀ ਇਸ ਤਰ੍ਹਾਂ ਗ੍ਰੇਟ ਕਰਨੇ ਹੋ, ਆਪਾਂ ਹੱਥ ਦੇ ਨਾਲ ਵੀ ਇਹਨੂੰ ਬਰੀਕ ਬਰੀਕ ਇਹਨੂੰ ਮਸਲ ਲਵਾਂਗੇ। ਤੇ ਬਹੁਤ ਜਲਦੀ ਆਲੂ ਅਸੀਂ ਪਹਿਲੇ ਉਬਾਲ ਲਏ ਸੀ ਤੇ ਅਸੀਂ ਉਬਲੇ ਆਲੂ ਇਸਤੇਮਾਲ ਕਰਾਂਗੇ ਰੈਸਪੀ ਦੇ ਵਿੱਚ। ਤੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਉਂਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀ। ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ। ਤੇ ਆਲੂ ਨੂੰ ਅਸੀਂ ਗ੍ਰੇਟ ਕਰ ਲਿਆ ਸੀ। ਥੋੜਾ ਜਿਹਾ ਪਾ ਦੇਵਾਂਗੇ, ਅੱਧਾ ਚਮਚੇ ਤੋਂ ਵੀ ਘੱਟ ਆਪਾਂ ਨਮਕ, ਕਸ਼ਮੀਰੀ ਲਾਲ ਮਿਰਚ ਪਾਊਡਰ, ਕਾਲੀ ਮਿਰਚ ਦਾ ਪਾਊਡਰ, ਆਮਚੂਰ ਪਾ ਦੇਵਾਂਗੇ। ਥੋੜੀ ਜਿਹੀ ਪਾਵਾਂਗੇ ਹਿੰਗ। ਹਿੰਗ ਨਾਲ ਬਹੁਤ ਜ਼ਿਆਦਾ ਟੇਸਟ ਆਉਂਦਾ ਆ ਪਕੌੜਿਆਂ ਦੇ ਵਿੱਚ। ਧਨੀਆ ਪਾਊਡਰ ਪਾਵਾਂਗੇ ਜਾਂ ਗਰਮ ਮਸਾਲਾ ਪਾ ਦੇਵਾਂਗੇ। ਗਰਮ ਮਸਾਲਾ ਤੁਹਾਨੂੰ ਪਸੰਦ ਹੈ ਤੁਸੀਂ ਪਾਇਓ, ਨਹੀਂ ਤਾਂ ਸਕਿਪ ਕਰ ਸਕਦੇ ਜੋ। ਤੇ ਇੱਥੇ ਆਪਾਂ ਲਈ ਥੋੜੀ ਜਿਹੀ ਜਵੈਣ, ਤੇ ਜਵੈਣ ਨੂੰ ਆਪਾਂ ਹੱਥ ਦੇ ਨਾਲ ਮਸਲ ਕੇ ਪਾ ਦੇਵਾਂਗੇ। ਤੇ ਇੱਥੇ ਇੱਕ ਕੱਪ ਪਾ ਦੇਵਾਂਗੇ ਬ੍ਰੈਡ ਕੈਰਮਲ ਤੇ ਮਿਕਸ ਕਰ ਦੇਵਾਂਗੇ। ਤੇ ਅੱਜ ਸਾਡੇ ਲਾਈਟ ਵੀ ਗਈ ਹੋਈ ਆ ਤੇ ਲਾਈਟ ਤੋਂ ਬਗੈਰ ਅਸੀਂ ਰੈਸਪੀ ਬਣਾ ਕੇ ਤਿਆਰ ਕਰਾਂਗੇ। ਤੇ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ ਥੋੜਾ ਕਲੀਅਰ ਨਹੀਂਗਾ, ਸਫਾਈ 'ਚ ਵੀਡੀਓ ਦਿਖਣ ਦੀ ਹੋਏਗੀ। ਤੇ ਲਾਈਟ ਸਾਡੇ ਸਵੇਰ ਦੀ ਗਈ ਹੈ। ਤੇ ਆਲੂਆਂ ਨੂੰ ਅਸੀਂ ਮਿਕਸ ਕਰ ਦਿੱਤਾ ਸੀ ਕੈਰਮਲ ਪਾ ਕੇ ਬ੍ਰੈਡ ਦਾ। ਆਲੂ ਬ੍ਰੈਡ ਦੀ ਸਟਫਿੰਗ ਤਿਆਰ ਹੋ ਗਈ। ਤੇ ਬ੍ਰੈਡ ਇਸ ਕਰਕੇ ਅਸੀਂ ਪਾਈ ਸੀ ਵੀ ਜਿਹੜੇ ਆਲੂ ਆਲੂਆਂ ਦੇ ਪਕੌੜੇ ਥੋੜੇ ਹੈਵੀ ਹੋ ਜਾਣਗੇ ਤੇ ਬ੍ਰੈਡ ਨਾਲ ਥੋੜੇ ਕ੍ਰਿਪਸੀ ਬਣਦੇ ਪਕੌੜੇ ਤੇ ਟੇਸਟ ਵੀ ਬਹੁਤ ਆਉਂਦਾ ਆ। ਤੇ ਤੁਸੀਂ ਬ੍ਰੈਡ ਜ਼ਰੂਰ ਪਾਇਓ, ਬਹੁਤ ਟੇਸਟ ਆਉਂਦਾ ਆ। ਕਰੰਚੀ ਕਰੰਚੀ ਜਿਹੇ ਪਕੌੜੇ ਬਣ ਕੇ ਤਿਆਰ ਹੁੰਦੇ ਆ। ਲਿਆ ਆਪਾਂ ਵੇਸਣ। ਵੇਸਣ ਦੇ ਮੈਂ ਤਿੰਨ ਚਾਰ ਚਮਚੇ ਲੈ ਲਏ ਸੀ ਤੇ ਵੇਸਣ ਦੀ ਆਪਾਂ ਸਲੈਰੀ ਬਣਾ ਲਵਾਂਗੇ। ਥੋੜਾ ਜਿਹਾ ਆਪਾਂ ਨਮਕ ਪਾ ਦੇਵਾਂਗੇ ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ ਨਮਕ ਪਾ ਕੇ।
ਥੋੜਾ ਥੋੜਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਬੈਟਰ ਨੂੰ ਘੋਲ ਲਵਾਂਗੇ। ਇੱਕੋ ਵਾਰੀ ਨਹੀਂ ਸੀ ਅਸੀਂ ਜ਼ਿਆਦਾ ਪਾਣੀ ਪਾਉਣਾ, ਇਹਨੂੰ ਥੋੜਾ ਥੋੜਾ ਪਾਣੀ ਪਾ ਕੇ ਅਸੀਂ ਇਹਨੂੰ ਘੋਲਣਾ ਆ। ਤੇ ਵੀਡੀਓ ਤੁਸੀਂ ਜ਼ਰੂਰ ਐਂਡ ਤੱਕ ਦੇਖਿਆ ਕਰੋ ਤੇ ਫੇਰ ਹੀ ਰੈਸਪੀ ਦਾ ਪਤਾ ਲੱਗਦਾ ਹੈ ਵੀ ਰੈਸਪੀ ਆਪਾਂ ਕਿਸ ਤਰ੍ਹਾਂ ਤਿਆਰ ਕੀਤੀ ਸੀ। ਤੇ ਇਹਦੇ ਵਿੱਚ ਪਾਣੀ ਆਪਾਂ ਥੋੜਾ ਜਿਹਾ ਹੋਰ ਪਾ ਦੇਵਾਂਗੇ। ਨਾ ਅਸੀਂ ਬੈਟਰ ਜ਼ਿਆਦਾ ਗਾੜਾ ਕਰਨਾ, ਨਾ ਅਸੀਂ ਜ਼ਿਆਦਾ ਇਹਨੂੰ ਪਤਲਾ ਰੱਖਾਂਗੇ ਤੇ ਇਹਨੂੰ ਆਪਾਂ ਨੋਰਮਲ ਜਿਹਾ ਬੈਟਰ ਨੂੰ ਬਣਾਵਾਂਗੇ। ਤਾਂ ਥੋੜੀ ਦੇਰ ਵਾਸਤੇ ਆਪਾਂ ਹੁਣ ਇਹਨੂੰ ਵੇਸਣ ਨੂੰ ਰੱਖ ਦੇਵਾਂਗੇ, ਵੇਸਣ ਫੁੱਲ ਜਾਏਗਾ ਤੇ ਇਸ ਤਰ੍ਹਾਂ ਦਾ ਆਪਾਂ ਬੈਟਰ ਬਣਾਉਣਾ ਹੈ। ਹੁਣ ਅਸੀਂ ਲੈ ਲਏ ਜਿਹੜੇ ਖੀਰੇ ਦੀਆਂ ਸਲੈਜ ਕੱਟੇ ਸੀ ਤੇ ਇਹਨਾਂ ਦੇ ਉੱਪਰ ਜਿਹੜੇ ਆਪਾਂ ਬੈਟਰ ਬਣਾਇਆ ਸੀ, ਤੇ ਇਹਨੂੰ ਇਸ ਤਰ੍ਹਾਂ ਆਪਾਂ ਇਹਨੂੰ ਪੂਰੇ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਹਨੂੰ ਮਿਲਾ ਦੇਵਾਂਗੇ। ਉੱਪਰ ਫੇਰ ਆਪਾਂ ਦੂਸਰੀ ਲੇਅਰ ਵੀ ਖੀਰੇ ਦੀ ਇਸ ਤਰ੍ਹਾਂ ਹੀ ਰੱਖਦੇ ਜਾਵਾਂਗੇ। ਤੇ ਇਹ ਬੈਟਰ ਨੂੰ ਆਪਾਂ ਇਸ ਤਰ੍ਹਾਂ ਹੀ ਇਹਨੂੰ ਉੱਤੇ ਲਾਉਂਦੇ ਜਾਣਾ। ਤੇ ਇਹ ਆਪਾਂ ਜਿੰਨਾ ਵੀ ਵੱਡਾ ਬਣਾਉਣਾ ਹੋਵੇ ਓਨਾ ਹੀ ਆਪਾਂ ਇਹਨੂੰ ਵੱਡਾ ਕਰੀ ਜਾਵਾਂਗੇ ਉੱਪਰ ਲੇਅਰਾਂ ਲਾ ਲਾ ਕੇ। ਤੇ ਇਹ ਬਹੁਤ ਵਧੀਆ ਇਹ ਕ੍ਰਿਪਸੀ ਪਕੌੜੇ ਬਣਨਗੇ। ਤੇ ਹੁਣ ਅਸੀਂ ਇਹਦਾ ਰੋਲ ਬਣਾਵਾਂਗੇ ਇਹਦਾ, ਇਹਨੂੰ ਇਸ ਤਰ੍ਹਾਂ ਸਾਈਡਾਂ ਤੋਂ ਫੋਲਡ ਕਰਕੇ ਤੇ ਇਸ ਤਰ੍ਹਾਂ ਇਹਨੂੰ ਆਪਾਂ ਇਹਦਾ ਰੋਲ ਕਰਦੇ ਜਾਵਾਂਗੇ। ਤੇ ਆ ਤੁਸੀਂ ਦੇਖ ਸਕਦੇ ਜੋ। ਤੇ ਇਹ ਜਦੋਂ ਆਪਾਂ ਇਹਨੂੰ ਵੇਸਣ ਦੇ ਵਿੱਚ ਇਹਨੂੰ ਆਪਾਂ ਡਿਪ ਕਰਾਂਗੇ, ਇਹਨੇ ਆਪਣੇ ਆਪ ਨਾਲ ਇਹਦੇ ਜੁੜ ਜਾਣਾ, ਸੈੱਟ ਹੋ ਜਾਣਾ। ਤੇ ਇਸ ਤਰ੍ਹਾਂ ਦੇ ਆਪਾਂ ਸਾਰੇ ਬਣਾ ਲਵਾਂਗੇ। ਇੱਕ ਆਪਾਂ ਹੋਰ ਬਣਾ ਲੈਂਦੇ ਹਾਂ। ਕੁਛ ਅਸੀਂ ਪਕੌੜੇ ਗੋਲ ਬਣਾਵਾਂਗੇ ਤੇ ਇਹ ਮੇਰੇ ਕੋਲ ਜਿਹੜਾ ਬੈਟਰ ਸੀ ਉਹਨੂੰ ਆਪਾਂ ਇਸ ਤਰ੍ਹਾਂ ਕੱਟ ਦੇਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਗੋਲ ਗੋਲ ਕਰ ਦੇਵਾਂਗੇ।
ਤੇ ਹੁਣ ਅਸੀਂ ਇਹਨੂੰ ਗਰਦ ਦੇ ਨਾਲ ਇਸ ਤਰ੍ਹਾਂ ਇਹਦੇ ਕੱਟ ਲਾ ਦੇਵਾਂਗੇ। ਸਾਰੇ 'ਚ ਮੈਂ ਇਸ ਤਰ੍ਹਾਂ ਹੀ ਕੱਟ ਲਾਵਾਂਗੀ। ਤੇ ਹੁਣ ਆਪਾਂ ਜਿਹੜੇ ਛੋਟੇ ਛੋਟੇ ਖੀਰਿਆਂ ਨੂੰ ਕੱਟ ਲਿਆ ਸੀ, ਤੇ ਇਹਨਾਂ ਦੇ ਵਿੱਚ ਇਸ ਤਰ੍ਹਾਂ ਇਹਨਾਂ ਨੂੰ ਜੜ ਦੇਵਾਂਗੇ। ਤੇ ਇਹਨਾਂ ਦੇ ਵਿੱਚ ਮੈਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਲਗਾ ਦੇਵਾਂਗੇ। ਤੇ ਦੇਖਣ 'ਚ ਕਿੰਨੇ ਵਧੀਆ ਲੱਗਦੇ ਪਏ ਆ। ਤੇ ਇਹਨਾਂ ਨੂੰ ਸਾਰਿਆਂ ਨੂੰ ਇਸ ਤਰ੍ਹਾਂ ਬਣਾ ਲਿਆ ਤੇ ਦੇਖਣ 'ਚ ਕਿੰਨੇ ਵਧੀਆ ਲੱਗਦੇ ਪਏ ਆ। ਤੇ ਆ ਤੁਸੀਂ ਦੇਖ ਸਕਦੇ ਜੋ, ਇੱਥੇ ਆਪਾਂ ਸਾਰੇ ਬਣਾ ਕੇ ਰੱਖ ਲਏ ਸੀ। ਗੈਸ ਉੱਪਰ ਆਪਾਂ ਤੇਲ ਗਰਮ ਕਰਨਾ ਰੱਖ ਦਿੱਤਾ ਸੀ ਤੇ ਇੱਧਰ ਆਪਾਂ ਜਿਹੜਾ ਵੇਸਣ ਘੋਲਿਆ ਸੀ, ਤੇ ਉਹਦੇ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਡਿਪ ਕਰਕੇ ਤੇ ਆਪਾਂ ਇਹਨੂੰ ਤੇਲ ਦੇ ਵਿੱਚ ਪਾ ਦੇਵਾਂਗੇ। ਤੇ ਤੇਲ ਨੂੰ ਆਪਾਂ ਜ਼ਿਆਦਾ ਗਰਮ ਕਰਕੇ ਫਿਰ ਇਹਨੂੰ ਆਪਾਂ ਲੋ ਲੋ ਤੋਂ ਆਪਾਂ ਮੀਡੀਅਮ ਸਾਈਜ਼ ਤੇ ਰੱਖ ਕੇ ਫਿਰ ਇਹਨਾਂ ਨੂੰ ਪਾਵਾਂਗੇ। ਜ਼ਿਆਦਾ ਨਹੀਂ ਆਪਾਂ ਇਹਨੂੰ ਲੋ ਤੇ ਪਕਾਉਣਾ, ਨਹੀਂ ਤੇ ਅੰਦਰੋਂ ਇਹ ਕੱਚੇ ਰਹਿ ਜਾਣਗੇ, ਤੇਲ ਭਰ ਜੂਗਾ ਇਹਨਾਂ ਦੇ ਵਿੱਚ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਪਲਟਾ ਦੇਵਾਂਗੇ। ਕਿੰਨੀ ਵਧੀਆ ਇਹਦੀ ਸਾਈਡ ਬਰਾਊਨ ਹੋ ਗਈ ਆ ਤੇ ਬਹੁਤ ਵਧੀਆ ਇਹ ਕ੍ਰਿਸਪੀ ਬਣ ਕੇ ਰੈਡੀ ਹੋ ਜਾਂਦੇ ਆ। ਤੇ ਆਪਾਂ ਇਹਨੂੰ ਫੋਰਕ ਦੀ ਮਦਦ ਨਾਲ ਇਹਨੂੰ ਆਪਾਂ ਪਲਟਾ ਪਲਟੀ ਕਰ ਦਿੱਤਾ ਸੀ ਤੇ ਇਧਰਲੀ ਸਾਈਡ ਵੀ ਆਪਾਂ ਇਹਨੂੰ ਬਰਾਊਨ ਕਰ ਲਵਾਂਗੇ। ਹੁਣ ਅਸੀਂ ਇਹਨਾਂ ਨੂੰ ਤੇਲ ਦੇ ਵਿੱਚੋਂ ਇੱਕ ਇੱਕ ਕਰਕੇ ਇਹਨਾਂ ਨੂੰ ਬਾਹਰ ਕੱਢ ਕੇ ਪਲੇਟ ਵਿੱਚ ਰੱਖ ਦੇਵਾਂਗੇ, ਇਹਨਾਂ ਦਾ ਤੇਲ ਨਿਚੋੜ ਕੇ। ਤੇ ਤੁਸੀਂ ਦੇਖ ਸਕਦੇ, ਬਹੁਤ ਵਧੀਆ ਇਹ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਤੇ ਸਾਰੇ ਮੈਂ ਇਸ ਤਰ੍ਹਾਂ ਹੀ ਇਹਨਾਂ ਨੂੰ ਕੱਢ ਦੇਵਾਂਗੀ।
ਗੋਲ ਵਾਲੇ ਪਕੌੜੇ ਵੀ ਅਸੀਂ ਇਸ ਤਰ੍ਹਾਂ ਹੀ ਤੇਲ ਦੇ ਵਿੱਚ ਪਾ ਦਿੱਤੇ ਸੀ ਤੇ ਤੁਸੀਂ ਜ਼ਰੂਰ ਵੀਡੀਓ ਐਂਡ ਤੱਕ ਦੇਖਿਆ ਕਰੋ ਵੀ। ਤੇ ਆਪਾਂ ਇਹਨਾਂ ਨੂੰ ਦੋ ਮਿੰਟ ਬਾਅਦ ਵਾਸਤੇ ਇਹਨਾਂ ਨੂੰ ਪਲਟ ਦੇਵਾਂਗੇ, ਜਦੋਂ ਉਧਰੋਂ ਕ੍ਰਿਪਸੀ ਹੋ ਜਾਣਗੇ। ਗੋਲ ਵਾਲੇ ਪਕੌੜੇ ਵੀ ਬਰਾਊਨ ਹੋ ਗਏ ਸੀ ਤੇ ਅਸੀਂ ਹੁਣ ਇਹਨਾਂ ਨੂੰ ਕੱਢ ਦੇਵਾਂਗੇ। ਤੁਸੀਂ ਦੇਖ ਸਕਦੇ ਇਹ ਵਾਲੇ ਪਕੌੜੇ ਵੀ ਕਿੰਨੇ ਵਧੀਆ ਬਣ ਗਏ ਤੇ ਦੇਖਣ 'ਚ ਬਹੁਤ ਸੋਹਣੇ ਲੱਗਣ ਦੇ। ਇੱਕ ਇੱਕ ਕਰਕੇ ਅਸੀਂ ਇਹਨੂੰ ਤੇਲ ਦੇ ਵਿੱਚੋਂ ਬਾਹਰ ਕੱਢਾਂਗੇ। ਜਿਹੜਾ ਗ੍ਰੀਨ ਵਾਲਾ ਪਾਰਟ ਹੈ, ਇਸ ਤਰ੍ਹਾਂ ਆਪਾਂ ਲਾ ਦਈਏ ਤੇ ਬਹੁਤ ਜ਼ਿਆਦਾ ਇਹਦੀ ਸਜਾਵਟ ਹੋ ਜਾਂਦੀ ਹੈ। ਇੱਥੇ ਅਸੀਂ ਸਾਰੇ ਪਕੌੜੇ ਬਣਾ ਕੇ ਰੈਡੀ ਕਰ ਲਏ ਸੀ। ਖੀਰੇ ਵਾਲੇ ਪਕੌੜੇ ਜੇ ਤੁਹਾਨੂੰ ਪਸੰਦ ਆਏ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਤੇ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਆ ਕਰੋ। ਖੀਰੇ ਵਾਲੇ ਪਕੌੜੇ ਬਹੁਤ ਜ਼ਿਆਦਾ ਵਧੀਆ ਬਣਦੇ ਆ। ਤੇ ਆਪਾਂ ਸਰਵ ਕੀਤਾ ਆ ਘਰ ਦੀ ਆਪਾਂ ਸੌਸ ਬਣਾਈ ਸੀ, ਘਰ ਦੀ ਆਪਾਂ ਚਟਣੀ, ਖੱਟੀ ਮਿੱਠੀ ਚਟਣੀ ਬਣਾ ਕੇ ਤਿਆਰ ਕੀਤੀ ਸੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।